ਵੈਸੇ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਜਿਹੜੀਆਂ ਪਿਛਲੇ ਕਾਫੀ ਟਾਈਮ ਤੋਂ ਵੀ ਜਿਹੜੀਆਂ ਮੱਝਾਂ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ। ਇਸੇ ਤਰੀਕੇ ਨਾਲ ਜਿਹੜਾ ਇਹ ਜਲੰਧਰ ਦਿਹਾਤੀ ਦੇ ਵਿੱਚ ਵੀ ਜਿਹੜੀਆਂ ਪਹਿਲਾਂ ਵੀ ਅਲੱਗ-ਅਲੱਗ ਹੋਈਆਂ ਤੇ ਹੁਣ ਵੀ ਜਿਹੜੀਆਂ ਪਿਛਲੇ ਟਾਈਮ ਦੇ ਵਿੱਚ ਜਿਹੜਾ ਮੱਝਾਂ ਚੋਰੀ ਦੀਆਂ ਅਲੱਗ-ਅਲੱਗ ਵਾਰਦਾਤਾਂ ਹੋਈਆਂ, ਜਿਨ੍ਹਾਂ ਦੀਆਂ FIR ਦਰਜ ਹੋਈਆਂ। ਇਹਦੇ ਸਬੰਧ ਦੇ ਵਿੱਚ ਹੀ ਇੱਕ ਪਿਛਲੇ ਦਿਨੀ ਪਿੰਡ ਮੋਹਰੀਵਾਲ ਲੋਹੀਆਂ ਦੇ ਵਿੱਚ ਵੀ ਇੱਕ ਇਸੇ ਤਰੀਕੇ ਨਾਲ ਮੱਝ ਚੋਰੀ ਦਾ ਜਿਹੜਾ ਪਰਚਾ ਦਰਜ ਹੋਇਆ ਸੀਗਾ, ਜਿਹਦੇ ਵਿੱਚ ਜਿਹੜਾ ਇੱਕ ਦੋਸ਼ੀ ਨਿਸ਼ਾਦ ਨੂੰ ਪਹਿਲਾਂ ਅਰੈਸਟ ਕੀਤਾ ਗਿਆ ਸੀਗਾ, ਜਿਹਦੀ ਪੁੱਛਗਿੱਛ ਦੇ ਉੱਤੇ ਹੀ ਆਇਆ ਸੀ ਵੀ ਉਹਨਾਂ ਦਾ ਜਿਹੜਾ ਗਰੁੱਪ ਹੈ ਇਹ ਸਹਾਰਨਪੁਰ ਨੂੰ ਬਿਲੋਂਗ ਕਰਦਾ ਤੇ ਸਹਾਰਨਪੁਰ ਤੋਂ ਉਹਨਾਂ ਤੋਂ ਇਲਾਵਾ ਹੋਰ ਵੀ ਗਰੁੱਪ ਨੇ ਜਿਹੜੇ ਪੰਜਾਬ ਦੇ ਵਿੱਚ ਮੱਝਾਂ ਚੋਰੀ ਕਰਨ ਵਾਸਤੇ ਆਉਂਦੇ ਹੈਗੇ ਆ। ਇਹਦੇ ਤੇ ਉਹਦੇ ਹੀ ਉਹ 'ਤੇ ਜਿਹੜੇ ਅਲੱਗ-ਅਲੱਗ ਜਿਹੜੇ ਉਹਦੇ 'ਚ ਦੋਸ਼ੀ ਨੋਮੀਨੇਟ ਕੀਤੇ ਗਏ ਸੀਗੇ, ਜਿਹੜਾ ਮੇਨ ਉਹਦਾ ਲੀਡਰ ਸੀ ਫਰਿਆਦ ਸੀ, ਫਰਿਆਦ ਦੇ ਨਾਲ ਇੱਕ ਪੂਰਾ ਜਿਹੜਾ ਆਲਰੇਡੀ ਜੇਲ੍ਹ ਦੇ ਵਿੱਚ ਹੈਗਾ, ਇੱਕ ਇਲਿਆਸ, ਇੱਕ ਨਿਸ਼ਾਦ ਜਿਹੜਾ ਹੈਗੇ ਸੀ। ਇਹ ਬੰਦੇ ਜਿਹੜੇ ਇਹੀ ਹੀ ਮੱਝਾਂ ਚੋਰੀ ਕਰਕੇ ਜਿਹੜੇ ਕਪੂਰਥਲਾ ਡਿਸਟ੍ਰਿਕਟ, ਜਲੰਧਰ ਡਿਸਟ੍ਰਿਕਟ ਦੇ ਹੋਰ ਪਾਸਿਆਂ ਤੋਂ ਲੈ ਕੇ ਗਏ ਹੈਗੇ, ਜਿਹਦੇ ਉੱਤੇ ਕਾਰਵਾਈ ਕਰਦੇ ਹੋਏ ਜਿਹੜੀ ਆ ਸਾਡੀ ਲੋਹੀਆਂ ਪੁਲਿਸ ਨੇ ਇਹ ਕੱਲ ਇਹਦੇ ਸਬੰਧ ਦੇ ਵਿੱਚ ਜਿਹੜੀ ਆ ਉਹਨਾਂ ਦੇ ਜਿਹੜੇ ਜੱਦੀ ਏਰੀਆ ਸਹਾਰਨਪੁਰ ਵਿੱਚ ਰੇਡ ਕੀਤੀ ਸੀ ਤੇ ਸਹਾਰਨਪੁਰ ਦੇ ਵਿੱਚ ਇੱਕ ਤਰ੍ਹਾਂ ਦੇ ਕਾਫੀ ਜਦੋਜਹਿਦ ਤੋਂ ਬਾਅਦ ਦੇ ਵਿੱਚ, ਭੱਜ ਨੱਠ ਤੋਂ ਬਾਅਦ ਦੇ ਵਿੱਚ ਜਿਹੜੇ ਆ ਜਿੱਥੇ ਕਿ ਕਈ ਕਿਲੋਮੀਟਰਾਂ ਤੱਕ ਵੀ ਇਹ ਭੱਜੇ ਵੀ, ਗੱਡੀ ਵੀ ਭਜਾਈ। ਉਸ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਸਮੇਤ ਉਹ ਗੱਡੀ ਦੇ, ਜਿਹੜੀ ਗੱਡੀ ਦੇ ਵਿੱਚ ਇਹਨੂੰ ਇਹ ਮੱਝਾਂ ਨੂੰ ਚੋਰੀ ਕਰਕੇ ਲੈ ਕੇ ਜਾਂਦੇ, ਇਹਦੇ ਮੁੱਖ ਦੋਸ਼ੀ ਜਿਹੜਾ ਫਰਿਆਦ ਸੀ ਤੇ ਫਰਿਆਦ ਦੇ ਨਾਲ ਇੱਕ ਹੋਰ ਇਜਾਜ਼, ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਦੀ ਸਫਲਤਾ ਹਾਸਲ ਕੀਤੀ ਹੈ। ਤੇ ਇਹਦੇ ਨਾਲ ਹੀ ਜਿਹੜੇ ਇਹਨਾਂ ਦੇ ਨਾਲ ਦੇ ਹੋਰ ਦੋਸ਼ੀ ਵੀ ਜਿਹੜੇ ਅਲੱਗ-ਅਲੱਗ ਮੁਕੱਦਮਿਆਂ ਦੇ ਵਿੱਚ ਇੱਥੇ ਪੰਜਾਬ ਦੇ ਜਾਂ ਜਲੰਧਰ ਦਿਹਾਤੀ ਦੇ ਮੁਕੱਦਮਿਆਂ ਦੇ ਵਿੱਚ ਜਿਹੜੇ ਵਾਰਦਾਤਾਂ ਕਰਕੇ ਗਏ ਹੈਗੇ ਆ, ਉਹਨਾਂ ਨੂੰ ਵੀ ਅਰੈਸਟ ਕੀਤਾ ਜਾ ਰਿਹਾ ਹੈ।
ਠੀਕ ਹੈ। ਇਹ ਸਰ, ਇਹਨਾਂ ਕੋਲ ਕਿੰਨੀਆਂ ਮੱਝਾਂ ਬਰਾਮਦ ਹੋਈਆਂ ਨੇ ਜੀ?
ਇਹਨਾਂ ਕੋਲ ਜੇ ਮੱਝਾਂ ਦੀ ਬਰਾਮਦਗੀ ਵਾਸਤੇ ਤੇ ਦੁਬਾਰਾ ਟੀਮ ਜਾਊਗੀ। ਇਹਨਾਂ ਕੋਲ ਇੱਕ ਮੱਝ ਬਰਾਮਦ ਹੋ ਗਈ ਸੀ। ਜਿਹੜੀ ਇਹ ਗੱਡੀ ਵੀ ਜਿਹੜੀ ਇਹ ਯੂਜ਼ ਕਰਦੇ, ਇਹ ਵੀ ਇਹਨਾਂ ਨੇ ਆਲਰੇਡੀ ਚੋਰੀ ਕੀਤੀ ਹੋਈ ਹੈ। ਇਹ ਜਿਹੜੀ ਜਮਨਾ ਨਗਰ ਦੇ ਨੇੜੇ ਬਿਲਾਸਪੁਰ ਪੈਂਦਾ ਹੈਗਾ, ਉੱਥੋਂ ਇਹਨਾਂ ਨੇ ਇਹ ਗੱਡੀ ਕੋਈ ਚੋਰੀ ਕੀਤੀ ਸੀ, ਜਿਹਨੂੰ ਹੀ ਪਿਛਲੇ ਅਲੱਗ-ਅਲੱਗ ਨੰਬਰ ਲਾ ਕੇ ਜਾਅਲੀ ਨੰਬਰ ਪਲੇਟਾਂ ਯੂਜ਼ ਕਰਦੇ ਆ, ਲਾ ਕੇ ਇਹ ਪੰਜਾਬ ਅਤੇ ਹਰਿਆਣੇ ਦੇ ਅਲੱਗ-ਅਲੱਗ ਪਾਰਟਸ ਦੇ ਵਿੱਚੋਂ ਇਹ ਜਿਹੜੀਆਂ ਮੱਝਾਂ ਚੋਰੀ ਕਰਕੇ ਖੜਦੇ ਆ। ਹੁਣ ਤੱਕ ਜਿਹੜੀਆਂ ਸਾਡੇ ਧਿਆਨ ਚ ਆ ਗਈਆਂ, ਪੰਜਾਬ ਦੇ ਵਿੱਚ ਹੀ ਇਹ ਤਿੰਨ ਜਿਹੜੀਆਂ ਅਲੱਗ-ਅਲੱਗ ਡਿਫਰੈਂਟ ਨੰਬਰ ਪਲੇਟਾਂ ਲਾ ਕੇ ਇਹ ਜਿਹੜੇ ਆ ਚੋਰੀ ਕਰਨ ਵਾਸਤੇ ਆਏ ਹੈਗੇ।
ਤੇ ਸਰ, ਇਹ ਮੱਝਾਂ ਵੇਚਦੇ ਸੀ ਜਾਂ ਕੋਈ ਉਹਨਾਂ ਦਾ?
ਹਾਂ, ਮੱਝਾਂ ਵੇਚਦੇ ਵੀ ਆ ਜਾਂ ਉੱਥੇ ਸਹਾਰਨਪੁਰ ਹੀ ਦਿੰਦੇ ਆ। ਉੱਥੇ ਜੇ ਇਹਨਾਂ ਦੀ ਜਿਹੜੀ ਆ, ਹੁਣ ਇਹ ਰਿਮਾਂਡ ਦੇ ਉੱਤੇ ਅੱਜ ਹੈਗਾ ਆਪਣੇ ਕੋਲ, ਇਹ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈਗੀ ਹੈ ਵੀ ਕਿੱਥੇ ਕਿੱਥੇ ਵੇਚ ਰਹੇ, ਜਿੱਥੇ ਜਿੱਥੇ ਵੀ ਵੇਚੀਆਂ ਜਾਂ ਫੈਕਟਰੀ 'ਚ ਦਿੱਤੀਆਂ ਹੈਗੀਆਂ, ਉੱਥੇ ਜਿਹੜਾ ਅਸੀਂ ਜਿਹੜਾ ਉਹਦੇ ਤੇ ਉਹਨਾਂ ਦੀ ਰਿਕਵਰੀ ਵਾਸਤੇ ਅੱਗੇ ਚੱਲ ਕਾਰਵਾਈ ਕਰਾਂਗੇ।
ਸਰ, ਕਿੰਨੇ ਦਿਨ ਦੇ ਰਿਮਾਂਡ ਤੇ ਨੇ ਜੀ?
ਅਜੇ ਇਹ 3 ਦਿਨ ਦੇ, ਇੱਕ ਦਾ 5 ਦਿਨ ਦਾ ਖਤਮ ਹੋ ਗਿਆ, ਇੱਕ ਇਹ 3 ਦਿਨ ਦੇ ਰਿਮਾਂਡ ਦੇ ਉੱਤੇ ਹੈ।